ਹਾਂਜੀ ਦੋਸਤੋ, ਅੱਜ ਆਪਾਂ ਗੁਲਜਾਰ ਸਿੰਘ ਸੰਧੂ ਹੋਰਾਂ ਦੀ ਲਿਖੀ ਕਹਾਣੀ 'ਭਲੇ ਦਿਨਾਂ ਦੀ ਗੱਲ' ਸਾਂਝੀ ਕਰਾਂਗੇ। ਪਸੰਦ ਆਵੇ ਤਾਂ ਕਹਾਣੀ ਲਾਈਕ ਕਰ ਦੇਣਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਨਵੀਂ ਪੋਸਟ ਪੈਂਦਿਆਂ ਹੀ ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਵੇ। ਲਓ ਜੀ, ਪੇਸ਼ ਹੈ ਫਿਰ ਭਲੇ ਦਿਨਾਂ ਦੀ ਗੱਲ। ਭਲੇ ਦਿਨਾਂ ਦੀ ਗੱਲ ਹੈ ਕਿ ਪਿੰਡ ਸੂਨੀ, ਡਾਕਖਾਨਾ ਟੂਟੋ ਮਾਜਰਾ, ਤਹਿਸੀਲ ਗੜ੍ਹਸ਼ੰਕਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਦੋ ਬੰਦੇ ਸੁੰਦਰ ਸਿੰਘ ਤੇ ਬੂਟ ਸਿੰਘ ਰਹਿੰਦੇ ਸਨ। ਬੂਟ ਸਿੰਘ ਨੂੰ, ਜਿਸ ਦੀ ਉਮਰ ਉਸ ਵੇਲੇ ਕੋਈ ਸੱਤਰ ਵਰ੍ਹੇ ਦੇ ਲਗਭਗ ਸੀ, ਨੇੜੇ ਤੇੜੇ ਦੇ ਸਾਰੇ ਲੋਕ ਦਿਓ ਹੀ ਸੱਦਦੇ ਹੁੰਦੇ ਸਨ। ਜਿਨ੍ਹਾਂ ਲੋਕਾਂ ਨੇ ਬੂਟ ਸਿੰਘ ਨੂੰ ਵੇਖਿਆ ਸੀ, ਉਹ ਦੱਸਦੇ ਸਨ ਕਿ ਆਲੇ ਦੁਆਲੇ ਦੇ ਦੋ ਤਿੰਨ ਜ਼ਿਲ੍ਹਿਆਂ ਵਿੱਚ ਉਸ ਦੇ ਮੁਕਾਬਲੇ ਦੀ ਸੋਚੀ ਪੱਕੀ ਕੋਈ ਨਹੀਂ ਸੀ ਖੇਲ ਸਕਦਾ। ਛੰਨਾ ਮੱਖਣ ਦਾ ਤੇ ਬਲਟੋਹੀ ਦੁੱਧ ਦੀ ਉਹਦੀ ਰੋਜ਼ ਦੀ ਖੁਰਾਕ ਸੀ। ਉਸ ਦੀ ਭਰੀ ਵਿੱਚ ਇੱਕ ਪੱਤ ਦੀ ਰਸ ਦੇ ਗੰਨੇ ਆ ਜਾਂਦੇ ਸਨ ਤੇ ਨੌ ਊਠਾਂ ਦੇ ਖਾਣ ਜੋਗਾ ਤਾਰੇ ਮੀਰੇ ਦਾ ਹਰਾ ਚਾਰਾ। ਮਾੜੇ ਮੋਟੇ ਬੰਦੇ ਨੂੰ ਉਹ ਚਾਹੁੰਦਾ ਤਾਂ ਘੁੱਟ ਕੇ ਹੀ ਅੱਖਾਂ ਬਾਹਰ ਕੱਢ ਦਿੰਦਾ ਸੀ। ਸੁੰਦਰ ਸਿੰਘ ਉਸ ਨਾਲੋਂ ਉਮਰ ਵਿੱਚ ਅਠੱਤੀ ਚਾਲੀ ਵਰ੍ਹੇ ਛੋਟਾ ਸੀ। ਬੂਟ ਸਿੰਘ ਦਾ ਉਹ ਆਪਣਾ ਬੰਦਾ ਸੀ। ਜੇ ਹੋਰ ਪੁੱਛੋ ਤਾਂ ਸੱਚੀ ਗੱਲ ਹੈ ਕਿ ਉਹਦਾ ਹੀ ਪੁੱਤਰ ਸੀ ਉਹ, ਸਕਾ ਪੁੱਤਰ। ਸੁੰਦਰ ਸਿੰਘ ਦੀ ਖੁਰਾਕ ਆਪਣੇ ਬਾਪ ਜਿੰਨੀ ਨਹੀਂ ਸੀ ਤੇ ਨਾ ਹੀ ਉਹ ਤਾਕਤ ਵਿੱਚ ਆਪਣੇ ਬਾਪ ਦਾ ਮੁਕਾਬਲਾ ਕਰ ਸਕਦਾ ਸੀ। ਉਂਝ ਲਾਲ ਸੁੰਦਰ ਸਿੰਘ ਦਾ ਚਿਹਰਾ ਸੀ, ਸਪਾਤ ਵਰਗੇ ਉਹਦੇ ਪੱਠੇ ਸਨ। ਲੱਦੇ ਹੋਏ ਊਠ ਦੇ ਪੈਰ ਬੰਨ੍ਹ ਕੇ ਤੇ ਉਸ ਦੀ ਪਾਥੀ ਹੇਠਾਂ ਸਿਰ ਦੇ ਕੇ ਊਠ ਨੂੰ ਉੱਪਰ ਚੁੱਕ ਦਿੰਦਾ ਸੀ ਤੇ ਲੋਕਾਂ ਦਾ ਖਿਆਲ ਸੀ ਕਿ ਦਰਵਾਜ਼ੇ ਦੀ ਉੱਪਰਲੀ ਚੁਗਾਠ ਹੇਠਾਂ ਸਿਰ ਦੇ ਕੇ ਉਹ ਨਿੱਕਾ ਮੋਟਾ ਮਕਾਨ ਵੀ ਹਿਲਾ ਸਕਦਾ ਸੀ। ਆਲੇ ਦੁਆਲੇ ਦੇ ਅਠਾਰਾਂ ਪਿੰਡਾਂ ਵਿੱਚ ਉਸ ਦੇ ਮੁਕਾਬਲੇ ਦਾ ਕੋਈ ਜ਼ੋਰਾਵਰ ਨਹੀਂ ਸੀ। ਫਿਰ ਵੀ ਬੂਟ ਸਿੰਘ ਨੂੰ ਉਹਦੀ ਤਾਕਤ ਤੇ ਮਾਣ ਨਹੀਂ ਸੀ। ਜੇ ਬੂਟ ਸਿੰਘ ਹੁਣ ਉਸ ਦੀ ਵੀਣੀ ਫੜ ਲੈਂਦਾ ਤਾਂ ਸੁੰਦਰ ਸਿੰਘ ਛੁਡਾ ਨਹੀਂ ਸੀ ਸਕਦਾ। ਬੂਟ ਸਿੰਘ ਵਰਗਾ ਉਹ ਖੁੱਲ੍ਹਦਿਲਾ ਵੀ ਨਹੀਂ ਸੀ। ਬੂਟ ਸਿੰਘ ਵਰਗਾ ਸੁੰਦਰ ਸਿੰਘ ਵਿੱਚ ਜੇਰਾ ਵੀ ਨਹੀਂ ਸੀ। ਬੂਟ ਸਿੰਘ ਦੀ ਕੋਈ ਅੱਧੀ ਫਸਲ ਵੱਢ ਕੇ ਲੈ ਜਾਏ ਤਾਂ ਉਲਾਂਭਾ ਨਹੀਂ ਸੀ ਦਿੰਦਾ।
ਕਿਸੇ ਹੋਰ ਦੀ ਫਸਲ ਵਿੱਚ ਉਹ ਊਠ ਚਾਰ ਲਿਆਏ ਤਾਂ ਉਸ ਨੂੰ ਕੋਈ ਨਹੀਂ ਸੀ ਪੁੱਛਦਾ।
ਉਸ ਦੇ ਖੇਤ ਲੋਕਾਂ ਲਈ ਸਨ ਤੇ ਲੋਕਾਂ ਦੇ ਉਸ ਲਈ। ਜੇ ਕੋਈ ਸਰਸਰੀ ਗੱਲ ਕਰਦਾ ਤਾਂ ਉਹ ਆਪਣੇ ਊਠਾਂ ਵੱਲ ਇਸ਼ਾਰਾ ਕਰਕੇ ਕਹਿੰਦਾ, ਤੇਰੀ ਫਸਲ ਪੱਕ ਚੁੱਕੀ ਸੀ, ਮੈਂ ਵੱਢ ਲਿਆਇਆ, ਮੇਰੀ ਪੱਕ ਜਾਊਗੀ, ਤੂੰ ਵੱਢ ਲਿਆਈਂ। ਓਏ ਇੱਥੇ ਕਿਸੇ ਦਾ ਕੁਛ ਵੰਡਿਆ ਮੱਲਾ।
ਪਰ ਸੁੰਦਰ ਸਿੰਘ ਸੀ ਕਿ ਕਿਸੇ ਨਾ ਕਿਸੇ ਗੱਲੋਂ ਆਡਾ ਲਾਈ ਹੀ ਰੱਖਦਾ ਸੀ। ਖੜਕੇ ਦੜਕੇ ਬਿਨਾਂ ਜਿਉਣਾ ਕਾਹਦਾ, ਇਹ ਗੱਲ ਉਹ ਖੁਦ ਕਹਿੰਦਾ ਹੁੰਦਾ ਸੀ ਤੇ ਕਰਦਾ ਵੀ ਹੁੰਦਾ ਸੀ ਇਸੇ ਤਰ੍ਹਾਂ। ਉਸਨੇ ਹੁਣ ਤਾਈਂ ਕਈ ਆਲੇ ਦੁਆਲੇ ਦੇ ਪਿੰਡਾਂ ਨਾਲ ਊਠ ਚਾਰ ਕੇ ਜਾਂ ਬੋਲੀਆਂ ਪਾ ਕੇ ਝਗੜਾ ਸਹੇੜ ਰੱਖਿਆ ਸੀ। ਮਜ਼ਾਰਾ ਡੀਂਗਰੀਆਂ ਦੇ ਜੌੜਿਆਂ ਨੂੰ ਤਾਂ ਉਹ ਟਿਕਣ ਹੀ ਨਹੀਂ ਸੀ ਦਿੰਦਾ। ਹਰ ਤੀਜੇ ਜਾਂ ਚੌਥੇ ਦਿਨ ਉਹਨਾਂ ਦੇ ਬਾਗ ਵਿੱਚ ਊਠ ਚਾਰ ਲਿਆਉਂਦਾ ਸੀ। ਉਹ ਕਮਜ਼ੋਰ ਸਨ, ਇਸ ਲਈ ਜਰੀ ਜਾਂਦੇ ਸਨ। ਉਹਨਾਂ ਦਿਨਾਂ ਵਿੱਚ ਕੀਮਤਾਂ ਉੱਤੇ ਕੰਟਰੋਲ ਨਹੀਂ ਸੀ। ਊਠ ਰੱਖਣੇ ਬੜੇ ਲਾਹੇਵੰਦ ਸਨ। ਪਹਾੜ ਨੇੜੇ ਸੀ। ਮੈਦਾਨਾਂ ਦੀ ਪੈਦਾਵਾਰ ਲੱਦ ਕੇ ਪਹਾੜਾਂ ਵਿੱਚ ਅੱਗ ਦੇ ਭਾਅ ਵੇਚ ਆਉਂਦੇ ਸਨ ਤੇ ਪਹਾੜਾਂ ਦੀ ਉਪਜ ਮੈਦਾਨਾਂ ਵਿੱਚ ਲਿਆ ਕੇ ਮਹਿੰਗੇ ਭਾਅ 'ਚ ਵੇਚ ਦਿੰਦੇ ਸਨ। ਇਸ ਘਰ ਵਿੱਚ ਖੇਤੀ ਕਰਨ ਨਾਲੋਂ ਊਠ ਵਾਹੁਣ ਦੇ ਕੰਮ ਨੂੰ ਚੰਗਾ ਸਮਝਿਆ ਜਾਂਦਾ ਸੀ। ਖੇਤਾਂ ਦੇ ਡੌਲ ਬੰਨਿਆਂ ਦੀ ਉਹਨਾਂ ਨੂੰ ਚਿੰਤਾ ਨਹੀਂ ਸੀ ਹੁੰਦੀ ਤੇ ਜਦ ਕਦੀ ਵੀ ਝਗੜਾ ਹੁੰਦਾ ਤਾਂ ਊਠ ਚਾਰਨ ਪਿੱਛੇ ਹੀ ਹੁੰਦਾ ਸੀ। ਇੱਕ ਦਿਨ ਸੁੰਦਰ ਸਿੰਘ ਤੇ ਉਸ ਦਾ ਬਾਪੂ ਬੂੜ ਸਿੰਘ ਆਪਣੇ ਵਸੀਮੇ ਵਾਲੇ ਖੇਤਾਂ ਵਿੱਚ ਊਠ ਚਾਰ ਰਹੇ ਸਨ ਕਿ ਮਜ਼ਾਰੇ ਦੇ ਜੌੜਿਆਂ ਨੇ ਵੇਖ ਲਏ। ਉਹ ਕਈ ਦਿਨਾਂ ਤੋਂ ਸੁੰਦਰ ਸਿੰਘ ਦੀ ਖੁੰਭ ਠੱਪਣ ਨੂੰ ਫਿਰਦੇ ਸਨ ਤੇ ਅੱਜ ਦਾ ਸਮਾਂ ਉਹਨਾਂ ਨੇ ਸੋਚਿਆ ਬੜਾ ਸੁਨਹਿਰੀ ਮੌਕਾ ਹੈ ਬਈ। ਲੜਨ ਲਈ ਇਹ ਕੋਈ ਜ਼ਰੂਰੀ ਥੋੜ੍ਹੇ ਸੀ ਕਿ ਸੁੰਦਰ ਸਿੰਘ ਉਹਨਾਂ ਦੇ ਬਾਗ ਵਿੱਚ ਊਠ ਚਾਰਦਾ ਹੀ ਫੜਿਆ ਜਾਵੇ। ਉਹ ਕਿਤੇ ਵੀ ਉਹਦੀ ਕੰਡੀ ਮਰੋੜ ਸਕਦੇ ਸਨ ਤੇ ਅੱਜ ਉਹ ਮੌਕਾ ਪਹੁੰਚ ਗਿਆ ਸੀ। ਸਾਰੇ ਮਤਾ ਪੱਕਾ ਕਰਕੇ ਤੇ ਆਪਣੇ ਪਿੱਛੇ ਅੱਠ ਦਸ ਬੰਦੇ ਹੋਰ ਲੈ ਕੇ ਡਾਂਗਾਂ ਮੋਢੇ ਤੇ ਰੱਖ ਕੇ ਆ ਗਏ। ਸੁੰਦਰ ਸਿੰਘ ਨੇ ਵੀ ਉਹਨਾਂ ਨੂੰ ਵੇਖ ਕੇ ਆਪਣੀ ਡਾਂਗ ਤਿਆਰ ਕਰ ਲਈ। ਬੂੜ ਸਿੰਘ ਕਿਧਰੇ ਨੇੜੇ ਹੀ ਸੁਹਾਗੇ ਕੇ ਹੋਏ ਖੇਤ ਵਿੱਚ ਲੰਮਾ ਪਿਆ ਠੰਡੀ ਰੇਤ ਦਾ ਸਵਾਦ ਮਾਣ ਰਿਹਾ ਸੀ। ਡਾਂਗਾਂ ਦੇ ਪਹਿਲੇ ਹੀ ਖੜਕੇ ਨਾਲ ਉਹਦੀ ਅੱਖ ਖੁੱਲ੍ਹ ਗਈ ਤੇ ਉਹ ਆਪਣਾ ਛੋਟਾ ਜਿਹਾ ਖੂੰਡਾ ਚੁੱਕ ਕੇ ਭੱਜਿਆ। ਆਉਂਦੇ ਨੇ ਉਸਨੇ ਵੇਖਿਆ ਕਿ ਹਾਲੀ ਦੋਹੇ ਧਿਰਾਂ ਵਿੱਚੋਂ ਕਿਸੇ ਦੇ ਵੀ ਕੋਈ ਸੱਟ ਫੇਟ ਨਹੀਂ ਸੀ ਵੱਜੀ, ਪਰ ਸੁੰਦਰ ਸਿੰਘ ਦਾ ਹੱਥ ਜ਼ੋਰਾਂ ਤੇ ਸੀ। ਉਹਨੇ ਸੋਚਿਆ ਹੋਵੇ ਨਾ ਤਾਂ ਸੁੰਦਰ ਸਿੰਘ ਕਿਸੇ ਦਾ ਸਿਰ ਨਾ ਪਾੜ ਦੇਵੇ। ਚੰਗੇ ਭਲੇ ਲੜ ਰਹੇ ਆਪਣੇ ਪੁੱਤਰ ਨੂੰ ਉਹਨੇ ਪਿੱਛੋਂ ਦੀ ਜਾ ਕੇ ਜੱਫੀ ਪਾ ਲਈ।
ਪਰ ਜੌੜੇ ਉਸ ਤਰ੍ਹਾਂ ਡਾਂਗਾਂ ਵਾਹੁੰਦੇ ਰਹੇ ਤੇ ਉਵੇਂ ਹੀ ਲੜੀ ਗਏ, ਉਹ ਨਾ ਹਟੇ। ਜੇ ਸੁੰਦਰ ਸਿੰਘ ਜੱਫਾ ਛਡਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਕਹਿੰਦਾ, ਪੁੱਤਰਾ ਤੂੰ ਨਾ ਮਾਰੀਂ, ਮਰ ਜੂਗਾ ਕੋਈ। ਇੰਨਾ ਕਹਿੰਦਿਆਂ ਉਹ ਉਹਨੂੰ ਕਲਾਵੇ ਵਿੱਚ ਹੋਰ ਕੁੱਟ ਲੈਂਦਾ, ਪਰ ਜੌੜੇ ਫੇਰ ਵੀ ਨਾ ਟਲੇ। ਇਸੇ ਸਮੇਂ ਇੱਕ ਸੋਟੀ ਬੂਟ ਸਿੰਘ ਦੀ ਕੂਹਣੀ ਤੇ ਜਾ ਲੱਗੀ ਤੇ ਇੱਕ ਸੁੰਦਰ ਸਿੰਘ ਦੇ ਮੌਰਾਂ ਤੇ। ਸੁੰਦਰ ਸਿੰਘ ਨੂੰ ਆਪਣੇ ਪਿਓ ਤੇ ਬਹੁਤ ਹੀ ਗੁੱਸਾ ਆਇਆ, ਪਰ ਕੀ ਕਰ ਸਕਦਾ ਸੀ, ਕੀ ਕਹਿ ਸਕਦਾ ਸੀ। ਤੇ ਜਦ ਇੱਕ ਹੋਰ ਸੋਟੀ ਸੁੰਦਰ ਸਿੰਘ ਦੇ ਮੌਰਾਂ ਤੇ ਵੱਜੀ ਤਾਂ ਉਸਨੇ ਆਪਣੀ ਹਿੱਕ ਤੇ ਬਾਹਾਂ ਦਾ ਵੀ ਜ਼ੋਰ ਲਾ ਕੇ ਆਪਣੇ ਖਿਝੇ ਹੋਏ ਬੋਲਾਂ ਨਾਲ ਆਪਣੇ ਬਾਪ ਨੂੰ ਗਾਲ੍ਹ ਕੱਢੀ, ਉਹ ਕੰਜਰਾ, ਹੁਣ ਮਰਵਾ ਕੇ ਹੀ ਛੱਡੇਗਾ। ਜਵਾਨ ਪੁੱਤਰ ਦੇ ਗੁੱਸੇ ਤੇ ਜੋਸ਼ ਨੇ ਬੂੜ ਸਿੰਘ ਦੀਆਂ ਬਾਹਾਂ ਕਸੀਆਂ ਹੋਈਆਂ ਢਿੱਲੀਆਂ ਕਰ ਦਿੱਤੀਆਂ ਤੇ ਸੁੰਦਰ ਸਿੰਘ ਨੇ ਆਜ਼ਾਦ ਹੋ ਕੇ ਆਪਣੀ ਡਾਂਗ ਸੂਤ ਲਈ। ਪਹਿਲੀ ਹੀ ਵਾਰ ਉਸਨੇ ਜੌੜਿਆਂ ਦੇ ਆਗੂ ਤੇ ਵਾਰ ਕੀਤਾ। ਉਸ ਦੇ ਸਿਰ ਵਿੱਚੋਂ ਖੂਨ ਦੀ ਤਤੀਰੀ ਵਗ ਤੁਰੀ ਅਤੇ ਹੱਥ ਵਿੱਚੋਂ ਜੌੜਾਂ ਦੇ ਉਸ ਬੰਦੇ ਦੀ ਡਾਂਗ ਛੁੱਟ ਕੇ ਭੋਏਂ ਤੇ ਜਾ ਪਈ। ਅੱਖ ਦੇ ਫੋਰ ਵਿੱਚ ਸਾਰੇ ਹੀ ਜੌੜੇ ਭੱਜ ਗਏ। ਬੂੜ ਸਿੰਘ ਆਪਣੇ ਰੋਹ ਵਿੱਚ ਆਏ ਪੁੱਤ ਨੂੰ ਬਾਹੋਂ ਘੜੀਸ ਕੇ ਪਿੰਡ ਨੂੰ ਲੈ ਆਇਆ। ਤੀਜੇ ਕੁ ਪਹਿਰ ਬੂੜ ਸਿੰਘ ਨੂੰ ਕਿਸੇ ਨੇ ਆ ਕੇ ਦੱਸਿਆ ਕਿ ਜੌੜਿਆਂ ਦੇ ਬੰਦੇ ਦੇ ਸੱਟ ਕੁਝ ਜ਼ਿਆਦਾ ਹੀ ਲੱਗ ਗਈ ਤੇ ਪਿੰਡ ਵਾਲੇ ਉਸ ਨੂੰ ਗੱਡੇ ਤੇ ਪਾ ਕੇ ਮਾਲਪੁਰ ਦੇ ਥਾਣੇ ਨੂੰ ਤੁਰ ਪਏ ਨੇ। ਥਾਣੇ ਦਾ ਨਾਂ ਸੁਣਦਿਆਂ ਬੂੜ ਸਿੰਘ ਨੂੰ ਵੀ ਥੋੜ੍ਹਾ ਜਿਹਾ ਦੁੱਖ ਹੋਇਆ ਤੇ ਸੁੰਦਰ ਸਿੰਘ ਨੂੰ ਵੀ। ਸੁੰਦਰ ਸਿੰਘ ਹਾਲੀ ਆਪਣੇ ਹਾਸ਼ਰ ਬਾਰੇ ਸੋਚ ਹੀ ਰਿਹਾ ਸੀ ਕਿ ਬੂੜ ਸਿੰਘ ਨੇ ਆਪਣੇ ਬਾਗੜੀ ਊਠ ਉੱਤੇ ਘਰ ਦੇ ਕੱਢੇ ਘੀ ਦੇ ਦੋ ਪੀਪੇ ਰੱਖੇ ਤੇ ਆਪ ਉੱਪਰ ਬੈਠ ਕੇ ਮਾਲਪੁਰ ਦੇ ਰਾਹ ਪੈ ਗਿਆ। ਊਠ ਦੇ ਅੱਡੀ ਮਾਰ ਕੇ ਉਸਨੇ ਜੌੜਿਆਂ ਦਾ ਗੱਡਾ ਚਾਣਥੂ ਪਿੰਡ ਦੇ ਪਰਲੇ ਪਾਸੇ ਹੀ ਜਾ ਘੇਰਿਆ। ਬੜੇ ਮਾਣ ਨਾਲ ਜਾਂਦਿਆਂ ਸਾਰ ਹੀ ਉਸਨੇ ਜੌੜਿਆਂ ਨੂੰ ਇਸ ਤਰ੍ਹਾਂ ਗਾਲ੍ਹ ਕੱਢੀ ਜਿਵੇਂ ਕੋਈ ਆਪਣਿਆਂ ਨੂੰ ਝਿੜਕਦਾ ਹੈ। ਬੂੜ ਸਿੰਘ ਦੇ ਲਹਿਜੇ ਵਿੱਚ ਇੰਨੀ ਅਪਣੱਤ ਤੇ ਮਾਣ ਵੇਖ ਕੇ ਜੌੜੇ ਜੱਕੋ ਤੱਕੀ ਵਿੱਚ ਪੈ ਗਏ। ਉਹ ਹਾਲੇ ਜੱਕੋ ਤੱਕੀ ਵਿੱਚ ਖੜ੍ਹੇ ਸਨ ਕਿ ਬੂੜ ਸਿੰਘ ਨੇ ਘਿਓ ਦੇ ਪੀਪੇ ਉਤਾਰ ਕੇ ਉਹਨਾਂ ਦੇ ਗੱਡੇ ਵਿੱਚ ਰੱਖ ਦਿੱਤੇ ਅਤੇ ਜੌੜਿਆਂ ਦੀ ਯਹੀਂ ਯਹੀਂ ਨੂੰ ਅਣਸੁਣਿਆ ਕਰਕੇ ਕਹਿਣ ਲੱਗਾ, ਓਏ ਮੇਰਾ ਮੁੰਡਾ ਮੂਰਖ ਹੈ, ਨਿਰਾ ਮੂਰਖ।
ਤੁਸੀਂ ਕੋਈ ਮੂਰਖ ਥੋੜ੍ਹੇ ਹੀ ਹੋ। ਆਹ ਘਿਓ ਦੇ ਪੀਪੇ ਰੱਖੋ, ਘਿਓ ਖਾਓ, ਬੰਦਾ ਤੁਹਾਡਾ ਤਕੜਾ ਹੋ ਜਾਊਗਾ ਤੇ ਫੇਰ ਫੜ ਲਿਓ ਉਸ ਰਾਣੀ ਖਾਂ ਦੇ ਸਾਲੇ ਨੂੰ ਕਿਤੇ ਇਕੱਲੇ ਨੂੰ, ਉਹ ਕੋਈ ਰੱਬ ਹੈ? ਤਕੜੇ ਹੋਵੋ, ਕਚੂਮਰ ਕੱਢ ਦਿਓ ਉਸ ਦੁਸ਼ਟ ਦਾ ਜਦੋਂ ਕਿਤੇ ਟੱਕਰੇ ਤਾਂ। ਜੋੜੇ ਬੁੜਬੁੜ ਜਿਹੀ ਕਰ ਰਹੇ ਸਨ ਕਿ ਉਹ ਬੋਲਦਾ ਗਿਆ, ਓਏ ਥਾਣੇ ਜਾਣਾ ਕੋਈ ਸੂਰਮਿਆਂ ਦਾ ਕੰਮ ਥੋੜ੍ਹਾ ਹੀ ਹੈ, ਚਲੋ ਮੁੜੋ ਘਰਾਂ ਨੂੰ। ਜ਼ਖਮੀ ਨੂੰ ਜ਼ਰਾ ਪਲੋਸ ਕੇ ਤੇ ਬਲਦਾਂ ਦੀ ਨੱਕ ਫੜ ਕੇ ਗੱਡੇ ਦਾ ਮੂੰਹ ਮਜ਼ਾਰੇ ਵੱਲ ਨੂੰ ਭੁਆਉਂਦਿਆਂ ਬੂਟ ਸਿੰਘ ਨੇ ਕੁਝ ਇਸ ਤਰ੍ਹਾਂ ਕਿਹਾ ਕਿ ਸਾਰੇ ਨੀਵੀਂ ਜਿਹੀ ਪਾ ਕੇ ਆਪਣੇ ਪਿੰਡ ਨੂੰ ਗੱਡਾ ਮੋੜ ਤੁਰੇ, ਜਿਵੇਂ ਉਹਨਾਂ ਨੂੰ ਬੂਟ ਸਿੰਘ ਤੋਂ ਸ਼ਰਮ ਆ ਰਹੀ ਹੋਵੇ। ਇਹ ਸਨ ਦੋਸਤੋ ਭਲੇ ਦਿਨਾਂ ਦੀਆਂ ਗੱਲਾਂ। ਧੰਨਵਾਦ।